ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਚੱਕਰ ਚਿਹਨ ਅਰ ਵਰਨ, ਜਾਤ ਅਰ ਕਾਤ ਨ ਦੂਜੈ। ਰੂਪ ਰੰਗ ਅਰ ਰੇਖ, ਭੀਖ ਕੋ ਕਹਿ ਨਾ ਸਕਤ ਕਹਿ। ਅਚਲ ਮੂਰਤ ਅਨੁਭਉ ਪ੍ਰਕਾਸ਼, ਅਮਿ ਤੋਜ ਕਹੀਜੈ। ਕੋਟ ਇੰਦਰ ਇੰਦਰਾਨ, ਸਾਹੇ ਸੁਹਾਨ ਗਨੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਵਰਨ ਤ੍ਰਿਣ ਕਹਿਤ। ਤਬੈ ਸਰਬ ਨਾਮ ਕਥੈ ਕਵਣ, ਕਰਮ ਨਾਮ ਵਰਨਤ ਸੁਮਤ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਭੀਖ ਕਰੈ ਨਿਰਵਾਣੈ। ਜਾਣਤ ਦੂਰ ਤੁਮੈ ਪ੍ਰਭ ਨੇਰ, ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਰਹਾਉ। ਜਬ ਲਗ ਤੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹੁ ਨਾਨਕ ਦਇਆਲ ਸੁਆਮੀ, ਸੰਗਤ ਭਗਤ ਹਰ ਸੋਈ। ਜਬ ਲਗ ਤੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਕਹੁ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਤੇ ਸਤਿਗੁਰਾਂ ਨੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਜਿੱਥੇ ਦਰਸ਼ਨ ਦੀਦਾਰੇ ਬਖਸ਼ੇ ਨੇ, ਉੱਥੇ ਨਾਲ ਨਾਲ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਸਤਿਗੁਰਾਂ ਦੀ ਬਖਸ਼ਿਸ਼ ਕੀਤੀ, ਇਲਾਹੀ ਬਾਣੀ Sargun ਕੀਤੀ ਹੈ। ਤੇ ਅੱਜ ਬਹੁਤ ਹੀ ਸਤਿਕਾਰਯੋਗ ਸਰਦਾਰ ਕਰਮ ਸਿੰਘ ਜੀ, ਸਤਿਕਾਰਯੋਗ ਸਰਦਾਰ ਹਰਨੇਕ ਸਿੰਘ ਜੀ ਦੇ ਪਿਤਾ ਜੀ, ਉਹਨਾਂ ਦੇ ਵਰਸੀ ਦੇ ਸੰਬੰਧ ਵਿੱਚ ਜਿਹੜੇ ਸਹਿਜ ਪਾਠ ਰੱਖੇ ਸਨ, ਉਹ ਵਰਸੀ ਦੇ ਸਹਿਜ ਪਾਠਾਂ ਦੇ ਭੋਗ ਪਾਏ ਗਏ। ਸਤਿਗੁਰੂ ਜੀ ਨੇ ਅੱਜ ਅੰਮ੍ਰਿਤ ਵੇਲੇ ਸਾਨੂੰ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ, ਕਿਉਂਕਿ ਹਰ ਰੋਜ਼ ਸਤਿਗੁਰੂ ਜੀ ਆਪਣੇ ਸਿੱਖ ਨੂੰ ਪਾਵਨ ਪਵਿੱਤਰ ਸਿੱਖਿਆ ਦਿੰਦੇ ਨੇ। ਗੁਰੂ ਉਹ ਹੈ ਜਿਹੜਾ ਕਿਸੇ ਸਿੱਖ ਦਾ ਭਰਮ ਦੂਰ ਕਰੇ। ਜੇ ਉਹ ਭਰਮ ਭੁਲੇਖਾ ਦੂਰ ਨਹੀਂ ਕਰ ਸਕਦਾ ਤੇ ਉਹ ਗੁਰੂ ਅਖਵਾਉਣ ਦਾ ਹੱਕਦਾਰ ਵੀ ਨਹੀਂ। ਤੇ ਜਿਹੜਾ ਸਿੱਖ ਆਪਣੇ ਮਨ ਦੀ ਭਾਵਨਾ ਆਪਣੇ ਗੁਰੂ ਦੇ ਕੋਲ ਨਹੀਂ ਕਹਿੰਦਾ, ਤੇ ਉਹ ਸਿੱਖ ਵੀ ਨਹੀਂ। ਹੁਣ ਸਤਿਗੁਰੂ ਜੀ ਜਦੋਂ ਹਿਮਾਲਿਆ ਪਰਬਤ ਤੇ ਗਏ ਤੇ ਜੋਗੀਆਂ ਨੇ ਕਈ ਤਰ੍ਹਾਂ ਦੇ ਸਵਾਲ ਕੀਤੇ। ਉਹ ਕਹਿਣ ਲੱਗੇ, ਜੀ ਤੁਸੀਂ ਗ੍ਰਹਿਸਤੀ ਜੀਵਨ 'ਚ ਰਹਿੰਦੇ ਹੋ, ਤੁਸੀਂ ਧਰਮੀ ਕਿਵੇਂ ਹੋ ਸਕਦੇ ਹੋ? ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਕਿਉਂ, ਗ੍ਰਹਿਸਤੀ ਧਰਮੀ ਨਹੀਂ ਹੋ ਸਕਦਾ? ਫਿਰ ਕਹਿਣ ਲੱਗੇ, ਜੀ ਅਸੀਂ ਤੇ ਸਭ ਕੁਝ ਘਰ-ਬਾਰ ਤਿਆਗ ਕੇ ਨਿਰਲੇਪ ਆ ਤੇ ਤੁਸੀਂ ਉਸੇ ਚਿੱਕੜ ਦੇ ਵਿੱਚ ਖੱਚਤ ਹੋ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਇਹ ਵੀ ਤੁਹਾਡੇ ਮਨ ਦੀ ਵਿਚਾਰ ਜਿਹੜੀ ਹੈ ਨਾ, ਇਹ ਬਹੁਤ ਹੀ ਵਧੀਆ ਨਹੀਂ। ਹੁਣ ਸਤਿਗੁਰੂ ਜੀ ਨੇ ਇੱਕ ਸਵਾਲ ਕੀਤਾ, ਕਹਿੰਦੇ, ਨਾਥ ਜੀ, ਆਹ ਮੁੰਦਰਾਂ ਕਿਉਂ ਪਾਈਆਂ ਨੇ? ਕਹਿਣ ਲੱਗੇ, ਜੀ ਜੋਗ ਮੱਤ ਧਾਰਨ ਕੀਤਾ ਹੈ ਤੇ ਅਸੀਂ ਪਰਮੇਸ਼ਰ ਨੂੰ ਮਿਲਣਾ ਹੈ। ਉਹ ਕਹਿਣ ਲੱਗੇ, ਬਾਹਰੋਂ ਮੁੰਦਰਾਂ ਪਾਈਆਂ ਦੇ ਨਾਲ, ਬਾਹਰੀ ਭੇਖ ਦੇ ਨਾਲ ਅਸੀਂ ਪਰਮੇਸ਼ਰ ਨੂੰ ਨਹੀਂ ਮਿਲ ਸਕਦੇ। ਪਰਮੇਸ਼ਰ ਨੂੰ ਮਿਲਣ ਵਾਸਤੇ ਜਿਹੜਾ ਨਾ, ਅੰਦਰੋਂ ਮਨ ਨੂੰ ਇਹਨਾਂ ਵਿਕਾਰਾਂ ਵੱਲੋਂ ਤਿਆਗ ਕਰਨਾ। ਫਿਰ ਸਤਿਗੁਰੂ ਜੀ ਨੇ ਸਵਾਲ ਕੀਤਾ ਕਿ ਕਾਰਨ ਗ੍ਰਹਿ ਤਜੋ ਉਦਾਸੀ? ਕਹਿੰਦੇ, ਉਦਾਸੀ ਬਣ ਕੇ ਕਿਹੜੇ ਕਾਰਨ ਤੁਸੀਂ ਘਰ-ਬਾਰ ਤਿਆਗੇ ਨੇ? ਕਿਉਂਕਿ ਜਦੋਂ ਤੁਸੀਂ ਭੁੱਖ ਲੱਗਦੀ ਹੈ ਤੇ ਉਹਨਾਂ ਘਰਾਂ ਤੋਂ ਤੁਸੀਂ ਮੰਗਣ ਵਾਸਤੇ ਜਾਂਦੇ ਹੋ, ਤੇ ਫਿਰ ਜਦੋਂ ਤੁਸੀਂ ਗ੍ਰਹਿਸਤੀਆਂ ਦੇ ਹੱਥਾਂ ਤੋਂ ਖਾਂਦੇ ਹੋ, ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਇਸਤਰੀ ਜਾਤੀ ਦੇ ਮੱਥੇ ਲੱਗਣਾ ਮਨ੍ਹਾ, ਇੱਕ ਪਾਸੇ ਤੁਸੀਂ ਉਹ ਨਿੰਦਿਆ ਕਰ ਰਹੇ ਹੋ ਵੀ ਇਸਤਰੀ ਜਾਤੀ ਦੇ ਮੱਥੇ ਲੱਗਣਾ ਬਹੁਤ ਮਾੜਾ ਹੈ, ਤੇ ਦੂਜੇ ਪਾਸੇ ਉਹਨਾਂ ਦੇ ਹੱਥਾਂ ਦੇ ਪੱਕੇ ਹੋਏ ਤੁਸੀਂ ਖਾਣੇ ਖਾ ਰਹੇ ਹੋ।
ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਜਦੋਂ ਜੋਗੀਆਂ ਨੇ ਸਵਾਲ ਕੀਤਾ ਵੀ ਤੁਹਾਡੇ ਸਿੱਖ ਮੁਕਤ ਕਿਵੇਂ ਹੋਣਗੇ, ਕਿਉਂਕਿ ਜਿਹੜਾ ਗ੍ਰਹਿਸਤੀ ਜੀਵਨ ਆ ਇਹ ਤੇ ਇੱਕ ਚਿੱਕੜ ਆ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਜਿਵੇਂ ਮੁਰਗਾਈ ਦੀ ਉਹਨਾਂ ਨੇ ਉਦਾਹਰਨ ਦਿੱਤੀ, ਕਹਿੰਦੇ ਮੁਰਗਾਈ ਜਿਹੜੀ ਆ ਪਾਣੀ ਦੇ ਵਿੱਚ ਰਹਿੰਦੀ ਹੈ ਪਰ ਉਹ ਡੁੱਬਦੀ ਨਹੀਂ। ਜੇ ਤਾਂ ਹੁਣ ਕੋਈ ਬੰਦਾ ਇਸ ਤਰ੍ਹਾਂ ਦਾ ਹੋ ਜਾਵੇ, ਉਹ ਪਾਣੀ ਦੇ ਕਿਨਾਰੇ ਕਿਨਾਰੇ ਤੁਰਿਆ ਫਿਰਦਾ ਹੈ, ਇਹ ਗੱਲ ਕਹਿੰਦਾ ਵੀ ਮੈਂ, ਕਿਸੇ ਨੇ ਪੁੱਛ ਲਿਆ, ਕਹਿਣ ਲੱਗਾ ਭਾਈ ਤੁਸੀਂ ਇੱਥੇ ਕਿਵੇਂ ਫਿਰ ਰਹੇ ਹੋ? ਕਹਿਣ ਲੱਗਾ ਤਰਨ ਸਿੱਖਣਾ ਹੈ। ਉਹ ਮਨੁੱਖ ਜਿਹੜਾ ਸਾਹਮਣੇ ਸੀ ਉਹ ਕਹਿਣ ਲੱਗਾ ਭਾਈ ਤਰਨਾ ਤਾਂ ਤਾਂ ਆਊਗਾ ਜੇ ਤੂੰ ਪਾਣੀ ਦੇ ਵਿੱਚ ਵੜੇਗਾ, ਤੈਨੂੰ ਪਾਣੀ 'ਚ ਵੜਨਾ ਪਊਗਾ। ਤਰਨ ਵਾਸਤੇ ਮਾੜੇ ਮੋਟੇ ਕਈ ਵਾਰ ਮੂੰਹ 'ਚ ਪਾਣੀ ਵੀ ਪੈ ਸਕਦਾ ਹੈ, ਕਈ ਵਾਰ ਤੂੰ ਡੁੱਬਣ ਦੇ ਕਿਨਾਰੇ ਵੀ ਹੋ ਸਕਦਾ, ਪਰ ਤਰਨ ਫੇਰ ਸਿੱਖੇਗਾ ਜੇ ਤੂੰ ਪਾਣੀ 'ਚ ਪ੍ਰਵੇਸ਼ ਕਰੇਗਾ। ਉਹ ਕਹਿਣ ਲੱਗਾ ਜੇ ਐਂ ਹੀ ਸਿੱਖਿਆ ਜਾਵੇ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਨਾਥ ਜੀ ਮੁਰਗਾਈ ਪਾਣੀ ਵਿੱਚ ਰਹਿੰਦੀ ਹੈ ਪਰ ਪਾਣੀ ਵਿੱਚ ਰਹਿੰਦਿਆਂ ਵੀ ਉਹਦੇ ਖੰਭ ਨਹੀਂ ਭਿੱਜਦੇ। ਇਸ ਤਰ੍ਹਾਂ ਸਾਡੇ ਸਿੱਖ ਜਿਹੜੇ ਆ ਨਾ, ਉਹ ਗ੍ਰਹਿਸਤੀ ਜੀਵਨ 'ਚ ਰਹਿਣਗੇ, ਪਰ ਗ੍ਰਹਿਸਤੀ ਜੀਵਨ 'ਚ ਰਹਿੰਦਿਆਂ ਇਹ ਚਿੱਕੜ ਤੋਂ ਨਿਰਲੇਪ ਰਹਿਣਗੇ। ਉਹ ਦਸਾਂ ਨੌਹਾਂ ਦੀ ਕਿਰਤ ਕਰਨਗੇ, ਬੰਦਗੀ ਕਰਨਗੇ, ਮੋਹ ਮਮਤਾ ਦੇ ਚਿੱਕੜ ਤੋਂ ਉਹ ਦੂਰ ਰਹਿਣਗੇ। ਦੂਸਰੀ ਉਦਾਹਰਨ ਉਹਨਾਂ ਨੇ ਦਿੱਤੀ, ਕਹਿਣ ਲੱਗੇ ਜਿਸ ਤਰ੍ਹਾਂ ਕਮਲ ਦਾ ਫੁੱਲ ਹੁੰਦਾ ਹੈ, ਉਹ ਗਾਰੇ ਦੇ ਵਿੱਚ, ਚਿੱਕੜ ਦੇ ਵਿੱਚ ਉੱਗਦਾ ਹੈ, ਤੇ ਫਿਰ ਉਹ ਜਦੋਂ ਪ੍ਰਫੁੱਲਤ ਹੁੰਦਾ ਹੈ ਤੇ ਗਾਰੇ ਦਾ ਉਹਦੇ 'ਤੇ ਕੋਈ ਅਸਰ ਹੀ ਨਹੀਂ ਹੁੰਦਾ, ਚਿੱਕੜ ਦਾ ਕੋਈ ਅਸਰ ਨਹੀਂ ਹੁੰਦਾ ਉਹਦੇ 'ਤੇ। ਇਸ ਤਰ੍ਹਾਂ ਸਾਡੇ ਸਿੱਖ ਜਿਹੜੇ ਆ ਨਾ, ਉਹ ਬੰਦਗੀ ਦਾ ਸਦਕਾ ਮੋਹ ਮਮਤਾ ਦੇ ਇਸ ਚਿੱਕੜ ਤੋਂ ਬਚ ਜਾਣਗੇ। ਆਪਾਂ ਰੋਜ਼ ਪੜ੍ਹਦੇ ਹਾਂ, ਪੰਕ ਜਿਉ ਪਗ ਨਹੀਂ ਚਾਲੈ ਹਮ ਦੇਖਾ ਤੈ ਡੁੱਬੀਅਲੇ। ਸਤਿਗੁਰੂ ਜੀ, ਚਿੱਕੜ ਹੈ ਮੋਹ ਮਮਤਾ ਦਾ, ਤੇ ਜਿਹਦੇ ਵਿੱਚ ਮਨੁੱਖਾ ਜੀਵਨ ਵਾਲਾ ਮਨੁੱਖ ਗੁਰੂ ਤੋਂ ਭੁੱਲਿਆ, ਬੰਦਗੀ ਤੋਂ ਭੁੱਲਿਆ, ਸਤਸੰਗਤ ਤੋਂ ਵਿਸਰਿਆ ਮਨੁੱਖ ਉਸ ਚਿੱਕੜ ਦੇ ਵਿੱਚ ਖਚਤ ਹੁੰਦਾ ਜਾ ਰਿਹਾ। ਪਰ ਉੱਥੋਂ ਵੀ ਸਤਿਗੁਰੂ ਜੀ ਆਪਣੇ ਸਿੱਖ ਨੂੰ ਹੱਥ ਦੇ ਕੇ ਬਚਾਉਂਦੇ। ਜਦੋਂ ਔਖਾ ਸਮਾਂ ਆ ਜਾਂਦਾ ਨਾ, ਅਸੀਂ ਰੋਜ਼ ਪੜ੍ਹਦੇ ਹਾਂ, ਰੋਜ਼ ਸੁਣਦੇ ਹਾਂ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਜੇ ਕਿਤੇ ਸਿੱਖ ਤੇ ਕੋਈ ਔਖਾ ਸਮਾਂ ਆ ਗਿਆ ਤੇ ਸਤਿਗੁਰੂ ਆਪ ਕਿਰਪਾ ਕਰਕੇ ਆਪਣੇ ਸਿੱਖ ਦੀ ਰੱਖਿਆ ਕਰਦੇ। ਹੰਸਰਾਜ ਕਵੀ ਜਿਹੜਾ ਘਰੋਂ ਬੜਾ ਗਰੀਬ ਸੀ, ਤੇ ਸਤਿਗੁਰੂ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਆਇਆ। ਉਹਨੂੰ ਪਤਾ ਲੱਗਿਆ ਵੀ ਸਤਿਗੁਰੂ ਪਾਤਸ਼ਾਹ ਕਵੀਆਂ ਦਾ ਬੜਾ ਕਦਰ ਕਰਦੇ।
ਉਹਦੇ ਹੁਣ ਪਾਟੇ ਕੱਪੜੇ ਹੈ, ਗਰੀਬ ਹੈ, ਤੇ ਜਿਹੜੇ ਸਤਿਗੁਰੂ ਜੀ ਦੇ ਕਵੀ ਸਨ ਉਹ ਮਖਮਲੀ ਚੋਲਿਆਂ ਵਾਲੇ ਤੇ ਬੜੇ ਹੀ ਪਹੁੰਚੇ ਹੋਏ ਜਿਹੜੇ ਲਿਖਾਰੀ ਸਨ, ਵਿਦਵਾਨ ਸਨ। ਹੁਣ ਇਹਦਾ ਜੀਅ ਕਰੇ ਵੀ ਮੈਂ ਕਹਾਂ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਵੀ ਕਵਿਤਾ ਵਾਸਤੇ ਸਮਾਂ ਦਿਓ, ਤੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਬੈਠ ਗਿਆ। ਸਤਿਗੁਰੂ ਜੀ ਅੰਤਰਜਾਮੀ ਸਨ, ਉਹਨਾਂ ਨੇ ਕਹਿਣ ਲੱਗੇ, ਭਾਈ ਸਾਹਿਬ ਤੁਸੀਂ ਕਵੀ ਹੋ? ਕਹਿਣ ਲੱਗੇ, ਹਾਂ ਜੀ। ਕੋਈ ਕਵਿਤਾ ਪੜ੍ਹਨੀ ਚਾਹੁੰਦੇ ਹੋ? ਕਹਿਣ ਲੱਗੇ, ਜੀ ਹਾਂ, ਕਵਿਤਾ ਪੜ੍ਹਨੀ ਚਾਹੁੰਦੇ। ਜਦੋਂ ਇੰਨੀ ਗੱਲ ਸੁਣੀ, ਸਤਿਗੁਰੂ ਜੀ ਸੈਕਟਰੀ ਨੂੰ ਕਹਿੰਦੇ ਨੇ, ਤੁਸੀਂ ਟਾਈਮ ਦੇ ਦਿਓ। ਉਹਨੂੰ ਟਾਈਮ ਦਿੱਤਾ, ਕਹਿਣ ਲੱਗੇ, ਅੱਜ ਭਾਈ ਤੇਰਾ ਟਾਈਮ। ਉਹਨੇ ਇੱਕ ਕਵਿਤਾ ਪੜ੍ਹੀ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਹੋਰ ਪੜ੍ਹੋ। ਉਹਨੇ ਇੱਕ ਕਵਿਤਾ ਹੋਰ ਪੜ੍ਹੀ, ਫਿਰ ਸਤਿਗੁਰੂ ਜੀ ਨੇ ਕਹਿ ਦਿੱਤਾ, ਭਾਈ ਇੱਕ ਕਵਿਤਾ ਹੋਰ ਪੜ੍ਹ। ਜਦੋਂ ਤੀਸਰੀ ਕਵਿਤਾ ਪੜ੍ਹੀ ਨਾ, ਉਹ ਬਾਰ-ਬਾਰ ਕਹਿ ਰਿਹਾ, ਤੁਮ ਹੋ ਗਰੀਬ ਨਵਾਜ, ਮੈਂ ਹਾਂ ਗਰੀਬ ਤੇਰਾ। ਤੇ ਕਵੀ ਸਾਰੇ ਹੱਸ ਪਏ, ਕਹਿਣ ਲੱਗੇ, ਅੱਗੇ ਵੀ ਚਲੋ। ਸਤਿਗੁਰੂ ਜੀ ਕਹਿਣ ਲੱਗੇ, ਕਵਿਤਾ ਸੰਪੂਰਨ ਹੋ ਗਈ। ਸਤਿਗੁਰੂ ਜੀ ਨੇ ਖਜ਼ਾਨਚੀ ਨੂੰ ਕਿਹਾ, ਕਹਿਣ ਲੱਗੇ, ਜਿਹੜਾ ਮੈਂ ਕੱਲ੍ਹ ਚੋਲਾ ਲਾਹਿਆ ਸੀ ਨਾ, ਉਹ ਕੀਮਤੀ ਚੋਲਾ ਲਿਆਓ ਤੇ ਇਹਨਾਂ ਨੂੰ ਪਹਿਨਾਓ। ਕੈਸ਼ੀਅਰ ਨੂੰ ਪੁੱਛਿਆ, ਕਹਿਣ ਲੱਗੇ, ਭਾਈ ਆਪਣੇ ਖਜ਼ਾਨੇ ਦੇ ਵਿੱਚ ਮੋਹਰਾਂ ਕਿੰਨੀਆਂ ਪਈਆਂ? ਉਹ ਕਹਿਣ ਲੱਗੇ, ਜੀ ਉਸ ਸਮੇਂ 60,000 ਜਿਹੜੀ ਮੋਹਰ ਸੀ ਨਾ, ਬਹੁਤ ਜ਼ਿਆਦਾ, ਅੱਜ ਦੇ ਕਰੋੜਾਂ ਰੁਪਏ। ਕਹਿਣ ਲੱਗੇ, 60,000 ਅੱਜ ਪਣ ਪਿਆ। ਸਤਿਗੁਰੂ ਜੀ ਕਹਿਣ ਲੱਗੇ, ਲਿਆਓ ਥੈਲੀਆਂ 'ਚ ਪਾ ਕੇ ਇਹ ਹੰਸਰਾਜ ਕਵੀ ਨੂੰ ਦੇ ਦਿਓ। ਉਹ ਕਵੀ ਕਹਿਣ ਲੱਗਾ, ਜੀ ਮੈਂ ਇੰਨੇ ਯੋਗ ਤਾਂ ਹੈ ਨਹੀਂ ਸੀ ਤੇ ਨਾ ਹੀ ਮੇਰੀ ਕਵਿਤਾ 'ਚ ਕੋਈ ਐਸਾ ਗੁਣ। ਸਤਿਗੁਰੂ ਜੀ ਕਹਿੰਦੇ, ਇੱਕ ਪੰਕਤੀ ਵਿੱਚ ਤੂੰ ਸਭ ਕੁਛ ਹੀ ਕਹਿ ਗਿਆ। ਸਤਿਗੁਰੂ ਜੀ ਨੇ ਕਹਿਣ ਲੱਗਾ, ਜੀ ਇਜਾਜ਼ਤ ਦਿਓ, ਘਰ ਨੂੰ ਜਾਣਾ। ਇੱਕ ਹਾਥੀ ਦਿੱਤਾ ਸਤਿਗੁਰੂ ਜੀ ਨੇ ਉਸ ਨੂੰ, ਨਾਲ ਸਿੰਘ ਦਿੱਤੇ, ਨਗਾਰਾ ਦਿੱਤਾ। ਤੇ ਜਦੋਂ ਨਗਾਰਾ ਵੱਜਦਾ ਜਾ ਰਿਹਾ ਨਾ, ਤੇ ਭੀਮ ਚੰਦ ਨੂੰ ਪਤਾ ਲੱਗਿਆ, ਕਲਪੁਰ ਦੇ ਰਾਜੇ ਨੂੰ, ਉਹਨੇ ਸੋਚਿਆ ਵੀ ਕੋਈ ਰਾਜਾ ਜਾ ਰਿਹਾ। ਉਹਨੇ ਅੱਗੋਂ ਹੋ ਕੇ ਨਮਸਕਾਰ ਕੀਤੀ, ਕਹਿਣ ਲੱਗਾ, ਜੀ ਕਿਹੜੇ ਰਾਜ ਦੇ ਮਾਲਕ ਹੋ? ਤੇ ਹੰਸਰਾਜ ਕਹਿਣ ਲੱਗਾ, ਜੀ ਮੈਂ ਕੋਈ ਰਾਜਾ ਨਹੀਂ, ਕਿਸੇ ਦਾ ਰਾਜਾ ਨਹੀਂ, ਮੈਂ ਕਿਸੇ ਰਾਜ ਦਾ ਮਾਲਕ ਨਹੀਂ, ਮੈਂ ਤੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਦਾ ਚੌਕੀਦਾਰ ਹਾਂ। ਹੈਰਾਨ ਹੋ ਗਿਆ, ਕਹਿਣ ਲੱਗਾ, ਜੀ ਝੂਠ ਬੋਲਦੇ ਹੋ, ਚੌਕੀਦਾਰ ਹਾਥੀ ਤੇ ਸਵਾਰ ਥੋੜ੍ਹਾ ਹੋ ਕੇ ਆਊਗਾ, ਉਹਦੇ ਅੱਗੇ ਨਗਾਰੇ ਥੋੜ੍ਹਾ ਵੱਜਣਗੇ, ਉਹਦੇ ਨਾਲ ਫੌਜਾਂ ਥੋੜ੍ਹਾ ਹੋਣਗੀਆਂ। ਕਹਿਣ ਲੱਗਿਆ, ਫਿਰ ਤੂੰ ਪੱਕੀ ਗੱਲ ਜਾਣ ਲਾ, ਮੈਂ ਗੁਰੂ ਗੋਬਿੰਦ ਸਿੰਘ ਦੇ ਘਰ ਦਾ ਚੌਕੀਦਾਰ ਹਾਂ।
ਤੇ ਭੀਮ ਚੰਦ ਇੰਨਾ ਹੈਰਾਨ ਹੋਇਆ, ਕਹਿਣ ਲੱਗਾ, ਜਿਹਦੇ ਘਰ ਦੇ ਚੌਂਕੀਦਾਰ ਵੀ ਐਡੇ ਐਡੇ ਹਾਥੀਆਂ ਤੇ ਸਵਾਰ ਹੋ ਕੇ ਆਉਣ, ਉਹਨਾਂ ਦੇ ਅੱਗੇ ਨਗਾਰੇ ਵੱਜਦੇ ਹੋਣ, ਤੇ ਉਹ ਗੁਰੂ ਕਿੰਨਾ ਮਹਾਨ ਹੋਊਗਾ, ਉਹਦੇ ਦਰਸ਼ਨ ਕਰਨੇ ਚਾਹੀਦੇ ਨੇ। ਸਤਿਗੁਰੂ ਗਰੀਬ ਨਵਾਜ ਨੇ। ਉਹ ਹਮੇਸ਼ਾ ਜਿਹੜਾ ਸ਼ਰਧਾ ਤੇ ਭਾਵਨਾ ਨੂੰ ਲੈ ਕੇ ਆਉਂਦਾ ਨਾ, ਉਹਦੇ ਸਿਰ ਤੇ ਸਤਿਗੁਰੂ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਦੇ ਨੇ, ਸਦਾ ਬਖਸ਼ਿਸ਼ਾਂ ਕਰਦੇ ਨੇ। ਤੇ ਅੱਜ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਸਾਨੂੰ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦਾ ਹੁਕਮ ਆਪਾਂ Sargun ਕਰਨਾ। ਇੱਕ ਵਾਰ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਧਨਾਸਰੀ ਮਹੱਲਾ ਪੰਜਵਾਂ। ਅੱਜ ਦਾ ਜੋ ਸਤਿਗੁਰਾਂ ਦਾ ਪਵਿੱਤਰ ਫਰਮਾਨ ਹੈ, ਇਹ ਧਨਾਸਰੀ ਰਾਗ ਦਾ ਸ਼ਬਦ ਹੈ। ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਰਸਨਾ ਚੋਂ ਉਚਾਰਨ ਹੋਇਆ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਯਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰਜਾਮੀ ਜਾਣੈ। ਕਹਿੰਦੇ ਯਤਨ ਕਰਦਾ ਹੈ ਮਨੁੱਖਾਂ ਨੂੰ ਖੁਸ਼ ਕਰਨ ਵਾਸਤੇ, ਪਰ ਉਹ ਅੰਤਰਜਾਮੀ ਜਿਹੜਾ ਨਾ, ਉਹ ਜਾਣਦਾ ਹੈ ਵੀ ਇਹਦੇ ਮਨ ਦੀ ਭਾਵਨਾ ਕੀ ਹੈ। ਬਾਹਰੋਂ ਬਾਹਰੋਂ ਦਿਖਾਵਾ ਕੁਛ ਹੋਰ ਹੈ, ਪਰ ਅੰਦਰ ਦੀ ਭਾਵਨਾ ਨੂੰ ਸਤਿਗੁਰੂ ਜਾਣਦੇ ਨੇ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਣੈ। ਉਹ ਪਾਪ ਕਰਦਾ ਹੈ ਤੇ ਫਿਰ ਉਸ ਤੋਂ ਮੁੱਕਰ ਜਾਂਦਾ। ਉਹ ਮੰਨਦਾ ਨਹੀਂ ਵੀ ਮੈਂ ਪਾਪ ਕਰ ਰਿਹਾ। ਤੇ ਇਸ ਤਰ੍ਹਾਂ ਭੇਖ ਬਣਾ ਕੇ ਨਾ ਜਿਹੜੇ ਉਹ ਦਿਖਾਵੇ ਕਰ ਰਹੇ ਆ, ਅੰਦਰਲਾ ਪਾਪ ਜਿਹੜਾ ਉਹ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜਾਣਦੇ ਨੇ। ਜਾਣਤ ਦੂਰ ਤੁਮੈ ਪ੍ਰਭ ਨੇਰ, ਇਹ ਅਕਾਲ ਪੁਰਖ ਵਾਹਿਗੁਰੂ ਤੂੰ ਅੰਗ ਸੰਗ ਵਸਦਾ, ਪਰ ਉਹ ਫੇਰ ਵੀ ਤੈਨੂੰ ਦੂਰ ਜਾਣਦਾ। ਉਹ ਸਮਝਦਾ ਵੀ ਜਦੋਂ ਪਾਪ ਕਰਦਾ ਨਾ, ਉਦੋਂ ਕਹਿੰਦਾ ਵੀ ਇੱਥੇ ਕਿਹੜਾ ਕੋਈ ਮੈਨੂੰ ਦੇਖਦਾ। ਉਤ ਤੇ ਉਤ ਤਾਕੇ, ਉਤ ਤਾਕੇ ਉਤ ਤੇ ਉਤ ਪੇਖੈ, ਆਵੇ ਲੋਭੀ। ਇੱਧਰ ਉੱਧਰ ਦੇਖਦਾ ਤੇ ਲੋਭੀ ਮਨੁੱਖ ਫੇਰ ਲਾਲਚ ਦੇ ਵਿੱਚ ਆ ਕੇ ਉਸੇ ਭਟਕਣਾ 'ਚ ਪੈ ਜਾਂਦਾ ਹੈ। ਰਹਾਉ। ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਹੋਈ। ਜਦੋਂ ਤੱਕ ਮਨ ਦਾ ਭਰਮ ਨਹੀਂ ਨਾ ਦੂਰ ਹੁੰਦਾ, ਅਸੀਂ ਦੁਚਿੱਤੀ 'ਚ ਹਾਂ। ਜਦੋਂ ਕੋਈ ਉਹੋ ਜਿਹਾ ਕੰਮ ਹੋ ਜਾਂਦਾ, ਫਿਰ ਕਹਿੰਦੇ ਹਾਂ ਭਗਵਾਨ ਹਰ ਥਾਂ 'ਤੇ ਹੈ, ਭਗਵਾਨ ਹਰ ਥਾਂ ਦੇਖਦਾ ਹੈ। ਪਰ ਜਦੋਂ ਅਸੀਂ ਕੋਈ ਮਾੜਾ ਕੰਮ ਕਰਦੇ ਹਾਂ, ਉਦੋਂ ਕਿਉਂ ਨਹੀਂ ਮੰਨਦੇ ਵੀ ਭਗਵਾਨ ਹਰ ਥਾਂ 'ਤੇ ਸਾਨੂੰ ਦੇਖਦਾ? ਉਦੋਂ ਅਸੀਂ ਕਹਿੰਦੇ ਕੋਈ ਨਹੀਂ ਸਾਨੂੰ ਦੇਖਦਾ। ਹੁਣ ਚੋਰ ਹੈ, ਜਿਹੜਾ ਬੰਦਾ ਸਿਆਣਾ ਬੰਦਾ ਹੈ, ਨਹੀਂ ਉਹਨੇ ਕੋਈ ਗਲਤੀ ਕਰਨੀ, ਉਹਨੂੰ ਤਾਂ ਕਿਤੇ ਕੈਮਰੇ ਲੱਗੇ ਹੋਣ, ਕੁਛ ਵੀ ਹੋਵੇ, ਉਹਨੂੰ ਤਾਂ ਕੋਈ ਪਰਵਾਹ ਹੀ ਨਹੀਂ ਇਸ ਗੱਲ ਦੀ। ਪਰ ਚੋਰ ਜਿਹੜਾ ਨਾ, ਉਹਨੂੰ ਪਤਾ ਹੁੰਦਾ ਹੈ, ਉਹ ਪਹਿਲਾਂ ਆਉਂਦਾ ਦੇਖੂਗਾ ਵੀ ਕੈਮਰਾ ਕਿੱਥੇ ਲੱਗਿਆ ਹੈ, ਕਿਉਂਕਿ ਉਹਨੂੰ ਪਤਾ ਹੈ ਵੀ ਮੈਨੂੰ ਜੇ ਕੋਈ ਚੀਜ਼ ਪਕੜ ਸਕਦੀ ਹੈ, ਆਹ ਚੀਜ਼ ਪਕੜ ਸਕਦੀ ਹੈ। ਉਹਨੂੰ ਪਤਾ ਮੈਂ ਗਲਤ ਕੰਮ ਕਰ ਰਿਹਾ, ਲੇਕਿਨ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਵੀ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ ਤੇ ਫਿਰ ਵੀ ਗਲਤ ਕੰਮ ਕਰੀ ਜਾ ਰਹੇ ਨੇ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਜਦੋਂ ਤੱਕ ਮਨ ਦਾ ਭਰਮ ਨਹੀਂ ਨਾ ਦੂਰ ਹੁੰਦਾ, ਜਦੋਂ ਤੱਕ ਇਹ ਨਹੀਂ ਅਸੀਂ ਭੁਲੇਖਾ ਕੱਢਦੇ ਵੀ ਪਰਮੇਸ਼ਰ ਹਰ ਥਾਂ 'ਤੇ ਹੈ, ਉਦੋਂ ਤੱਕ ਅਸੀਂ ਗਲਤ ਕੰਮ ਜ਼ਿੰਦਗੀ 'ਚ ਕਰੀ ਜਾਵਾਂਗੇ ਤੇ ਸਾਨੂੰ ਬਖਸ਼ਣਾ ਕਿਸੇ ਨੇ ਨਹੀਂ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਕਹਿੰਦੇ ਜਿਹਦੇ ਤੇ ਦਇਆ ਕਰ ਦੇਵੇ ਨਾ ਪਰਮੇਸ਼ਰ, ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ, ਜਿਹਦੇ ਤੇ ਪਰਮੇਸ਼ਰ ਦਇਆ ਕਰਦੇ ਉਹੀ ਸੰਤ ਹੈ, ਉਹੀ ਭਗਤ ਹੈ ਤੇ ਉਹੀ ਪ੍ਰਭੂ ਦਾ ਸੇਵਕ ਹੈ, ਜਿਹਦੇ ਤੇ ਪਰਮੇਸ਼ਰ ਕਿਰਪਾ ਕਰ। ਲੇਕਿਨ ਮਨੁੱਖ ਨਾ ਜਿਹੜਾ ਉਹ ਭੁੱਲਣਹਾਰ ਹੈ ਹਰ ਸਮੇਂ। ਜੇ ਤਾਂ ਕੋਈ ਅਚਾਨਕ ਭੁੱਲ ਹੁੰਦੀ ਹੈ ਤੇ ਬਖਸ਼ਿਆ ਵੀ ਜਾ ਸਕਦਾ, ਪਰ ਸਤਿਗੁਰੂ ਜੀ ਕਹਿੰਦੇ ਜਦੋਂ ਜਾਣ ਬੁੱਝ ਕੇ ਗਲਤੀ ਕਰਦਾ ਨਾ, ਤੇ ਫਿਰ ਮੂੰਹੋਂ ਮੀਆਂ ਮਿੱਠੂ ਬਣ ਕੇ ਗੱਲਾਂ ਸੁਣਾਉਂਦਾ ਹੈ, ਆਪਣੇ ਆਪ ਨੂੰ ਲਿਬਾਸ ਉਹੋ ਜਿਹਾ ਧਾਰਨ ਕਰ ਲਿਆ ਸੰਤਾਂ ਭਗਤਾਂ ਵਾਲਾ, ਤੇ ਦਿਖਾਵਾ ਕੁਛ ਹੋਰ ਹੈ, ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅੰਦਰ ਕੁਛ ਹੋਰ। ਅੱਜ ਅਸੀਂ ਪਖੰਡ ਦੇ ਕੰਮ ਵਿੱਚ ਬਹੁਤ ਜ਼ਿਆਦਾ ਉਲਝ ਗਏ ਹਾਂ। ਹਰ ਰੋਜ਼ ਨਵੇਂ ਤੋਂ ਨਵਾਂ ਜਿਹੜਾ ਹੈ ਉਹ ਚੇਲਾ ਬਾਲਕਾ ਕੋਈ ਨਾ ਕੋਈ ਪੈਦਾ ਹੋ ਰਿਹਾ। ਹੁਣ ਤੁਸੀਂ ਦੇਖਿਆ ਹੀ ਹੋਣਾ ਹੈ, ਰੋਜ਼ ਦੇਖਦੇ ਹੋ ਮੋਬਾਈਲਾਂ 'ਤੇ ਕਿ ਹਰ ਰੋਜ਼ ਪੁੱਛਾਂ ਕੱਢਣ ਵਾਲੇ, ਆਪਣੇ ਆਪ ਨੂੰ ਸਿਆਣੇ ਦੱਸਣ ਵਾਲੇ ਲੋਕਾਂ ਨੂੰ ਠੱਗਦੇ ਨੇ, ਔਰ ਉਹ ਕਰਮ ਭੈੜੇ ਕਰਮ ਵੀ ਕਰਦੇ ਨੇ ਅੰਦਰ ਰਹਿ ਕੇ। ਉਹ ਫਿਰ ਇਸ ਤਰ੍ਹਾਂ ਦੇ ਪਖੰਡ ਕਰਕੇ ਲੋਕਾਂ ਨੂੰ ਠੱਗਦੇ ਆ। ਆਖਰ ਜਿਹੜੀ ਉਹਨਾਂ ਦਾ ਅਖੀਰੀ ਸਮਾਂ ਹੁੰਦਾ ਨਾ ਜ਼ਿੰਦਗੀ ਦਾ, ਉਹ ਬਹੁਤ ਹੀ ਔਖਾ ਸਮਾਂ ਬਤੀਤ ਹੁੰਦਾ ਹੈ ਤੇ ਜਿਨ੍ਹਾਂ ਵਾਸਤੇ, ਪਰਿਵਾਰਾਂ ਵਾਸਤੇ ਉਹ ਗਲਤ ਕੰਮ ਕਰਦੇ ਆ, ਉਹ ਪਰਿਵਾਰਾਂ ਨੂੰ ਭੁਗਤਣਾ ਪੈਂਦਾ ਹੈ। ਇਸ ਕਰਕੇ ਸਤਿਗੁਰੂ ਜੀ ਸਿੱਖ ਨੂੰ ਹਮੇਸ਼ਾ ਉਹ ਸਿੱਖਿਆ ਦਿੰਦੇ ਆ ਕਿ ਦਸਾਂ ਨਹੁੰਆਂ ਦੀ ਕਿਰਤ ਕਰ, ਉਹਦੇ 'ਚ ਵੰਡ ਛਕਣਾ ਹੈ, ਨਾਮ ਜਪਣਾ ਹੈ। ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਤਿੰਨ ਗੁਣ ਸਾਡੀ ਝੋਲੀ 'ਚ ਪਾਏ ਨਾ, ਤੇ ਸਿੱਖ ਨੂੰ ਇਹ ਗੱਲ ਕਹੀ ਆ, ਭਾਈ ਜੇ ਗੁਰੂ ਕਾ ਸਿੱਖ ਆ ਨਾ ਤੇ ਕਿਤੇ ਮਾੜਾ ਕੰਮ ਨਾ ਕਰ, ਚੋਰੀ ਠੱਗੀ ਬੇਈਮਾਨੀ ਨਹੀਂ ਕਰਨੀ। ਤੇ ਆਪ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪਹਿਲੀ ਉਦਾਸੀ 'ਚ, 8 ਸਾਲ ਦੀ ਪਹਿਲੀ ਉਦਾਸੀ ਸੀ, ਤੇ ਪਹਿਲੀ ਉਦਾਸੀ 'ਚ ਸਤਿਗੁਰੂ ਪਾਤਸ਼ਾਹ ਜੀ ਨੇ ਆਪ ਜਾ ਕੇ ਨਾ ਥਾਂ ਥਾਂ 'ਤੇ ਇਹ ਗੱਲ ਸਮਝਾਈ ਸੀ। ਭਾਵੇਂ ਉੱਥੇ ਮਲਕ ਭਾਗੋ ਵਰਗੇ ਸੀ ਤੇ ਭਾਵੇਂ ਬਾਬਰ ਵਰਗੇ ਸੀ, ਸਤਿਗੁਰੂ ਪਾਤਸ਼ਾਹ ਜੀ ਨੇ ਆਪ ਜਾ ਜਾ ਕੇ ਉਹਨਾਂ ਨੂੰ ਦੱਸਿਆ ਵੀ ਇਹ ਤੁਹਾਡਾ ਜ਼ਿੰਦਗੀ ਦਾ ਸਮਾਂ ਜਿਹੜਾ ਮਾੜਾ ਬਤੀਤ ਹੋ ਰਿਹਾ ਹੈ। ਮਨੁੱਖਾ ਜਨਮ ਇਸ ਵਾਸਤੇ ਨਹੀਂ ਮਿਲਿਆ, ਮਨੁੱਖਾ ਜਨਮ ਜਿਸ ਵਾਸਤੇ ਮਿਲਿਆ ਉਹ ਕਰਮ ਕਰੋ। ਤੇ ਜਿਨ੍ਹਾਂ ਨੇ ਸਤਿਗੁਰੂ ਜੀ ਦੀ ਸਿੱਖਿਆ ਤੇ ਅਮਲ ਕੀਤੇ, ਉਹ ਭਾਈ ਲਾਲੋ ਵਾਂਗੂ ਜੀਵਨ ਮੁਕਤ ਹੋ ਗਏ, ਤੇ ਜਿਨ੍ਹਾਂ ਨੇ ਭਾਈ ਦਰ ਦਰ ਦੀਆਂ ਠੋਕਰਾਂ ਖਾਣੀਆਂ ਉਹ ਖਾਂਦੇ ਰਹਿੰਦੇ ਆ। ਫਿਰ ਉਹਨਾਂ ਦਾ ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਆਉਣਾ ਸਫਲਾ ਹੁੰਦਾ ਹੈ ਜਿਹੜੇ ਪਰਮੇਸ਼ਰ ਦੀ ਬੰਦਗੀ ਕਰਦੇ ਨੇ। ਆਇਆ ਸਫਲ ਤਾਹੂੰ ਕੋ ਗਣੀਐ, ਜਾਸ ਰਸਨ ਹਰ ਹਰ ਮੁਖ ਭਣੀਐ। ਕਹਿੰਦੇ ਉਹਨਾਂ ਦਾ ਆਉਣਾ ਸਫਲ ਹੈ ਜਿਹੜੇ ਰਸਨਾ ਨਾਲ ਪਰਮੇਸ਼ਰ ਦੀ ਬੰਦਗੀ ਕਰਦੇ ਆ। ਆਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦੇ ਭੰਡਾਰੇ ਨੇ, ਹਮੇਸ਼ਾ ਹੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਸੁਚੱਜਾ ਜੀਵਨ ਜਿਉਣ ਦੀ ਸਤਿਗੁਰੂ ਜੀ ਸਿੱਖਿਆ ਦਿੰਦੇ ਆ। ਪਾਤਸ਼ਾਹ ਕਿਰਪਾ ਕਰਨ। ਜਿਸ ਪਰਿਵਾਰ ਨੇ ਅੱਜ ਭਾਈ ਕਰਮ ਸਿੰਘ ਜੀ ਉਹਨਾਂ ਦੀ ਵਰਸੀ ਦੇ ਸੰਬੰਧ ਵਿੱਚ ਸਤਿਗੁਰਾਂ ਦੇ ਚਰਨਾਂ ਦੇ ਓਟ ਆਸਰੇ ਲਏ, ਸਤਿਗੁਰੂ ਕਿਰਪਾ ਕਰਨ, ਕਿਉਂਕਿ ਇਹ ਪਰਿਵਾਰ ਗੁਰੂ ਨਾਲ ਜੁੜਿਆ ਹੋਇਆ, ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਨਾਲ ਜੁੜਿਆ ਹੋਇਆ ਪਰਿਵਾਰ ਹੈ। ਤੇ ਹਮੇਸ਼ਾ ਸਤਿਗੁਰੂ ਜੀ ਦੀ ਬਖਸ਼ਿਸ਼ ਭਾਈ ਹਰਨੇਕ ਸਿੰਘ ਜੀ ਜਦੋਂ ਵੀ ਇੱਥੋਂ ਦੇ ਲੰਮਾ ਸਮਾਂ ਮੈਂਬਰ ਵੀ ਰਹੇ ਔਰ ਉਹਨਾਂ ਨੇ ਹਮੇਸ਼ਾ ਸੇਵਾ ਭਾਵਨਾ ਵੱਲ ਧਿਆਨ ਦਿੱਤਾ ਹੈ। ਉਸੇ ਤਰ੍ਹਾਂ ਪਰਿਵਾਰ ਵੀ ਇਸ ਅਸਥਾਨਾਂ ਦੇ ਨਾਲ ਜੁੜ ਕੇ ਸੇਵਾ ਭਾਵਨਾ ਦੇ ਵਿੱਚ ਹਿੱਸਾ ਪਾ ਰਹੇ ਨੇ। ਸਤਿਗੁਰੂ ਕਿਰਪਾ ਕਰਨ, ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਔਰ ਆਪਣਾ ਮਿਹਰ ਭਰਿਆ ਹੱਥ ਸਤਿਗੁਰੂ ਸਿਰ ਤੇ ਰੱਖਣ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਰੋਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ,
ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਘਰ ਤਾਂ ਤੇਰਾ ਸਭ ਕਿਛ ਹੈ ਜਿ ਦੇਵੇ ਸੋ ਪਾਇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਏ ਵਡਿਆਈਆਂ।
ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰਿ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡਭਾਗੀਓ,
ਸਗਲ ਮਨੋਰਥ ਪੂਰੇ।
ਪਾਰਬ੍ਰਹਮ ਪ੍ਰਭ ਪਾਇਆ।
ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ।
ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ।
ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।